ਦੋਨੋਂ ਪਿਓ ਪੁੱਤ ਸੀਗੇ, ਪਰਿਵਾਰ ਦੇ ਵਿੱਚ ਦੁਕਾਨਦਾਰੀ ਕਰਦੇ ਸੀਗੇ। ਕੋਈ ਫੁੱਲ ਪ੍ਰਵਾਨ ਕਰਨ ਆਏ ਸੀ, ਜਿਹਦੇ ਸਬੰਧ ਚ ਉਹ ਮਤਲਬ ਚੱਕੀ ਦੇ ਵਿੱਚ ਹੀ ਰੁੜ ਗਏ ਸੀਗੇ ਤੇ ਉਹਨਾਂ ਦੀ ਇੱਕ ਗੁੜੀਆ ਜੋ ਕਿ ਅਨਮੈਰਿਡ ਹੈ, ਉਹ ਦੋ ਹੀ ਮਾਵਾਂ ਧੀਆਂ ਪਰਿਵਾਰ ਦੇ ਵਿੱਚ ਰਹਿ ਗਈਆਂ। ਸਾਰਿਆਂ ਨੂੰ ਬੇਨਤੀ ਹੈ ਵੀ ਕਿਤੇ ਸੜਕ ਤੇ, ਪੁਲ ਤੇ ਜਾਂ ਪੌੜੀਆਂ ਤੋਂ ਪਿੱਛੇ ਜਿੱਥੇ ਸੰਗਲ ਵਗੈਰਾ ਲੱਗਾ, ਉੱਥੋਂ ਫੁੱਲਾਂ ਦਾ ਤੇ ਪੂਜਾ ਦਾ ਸਮਾਨ ਜਲ ਪ੍ਰਵਾਹ ਕਰਨ।
10 ਮਿੰਟ ਬਾਅਦ ਆਏ ਨਾ, ਮੈਂ ਕੀ ਆਇਆ।
ਬਾਜਵਾ, ਨਾਇਬ ਤਹਿਸੀਲਦਾਰ ਨਰੋਟ ਜੈਮਲ ਸਿੰਘ, ਰਿਸਪੈਕਟਡ ਡੀਸੀ ਸਾਹਿਬ ਪਠਾਨਕੋਟ ਜੀ ਦੇ ਆਦੇਸ਼ਾਂ ਮੁਤਾਬਕ ਆਪਾਂ ਇੱਥੇ ਪਹੁੰਚੇ ਸੀ। ਇੱਥੇ ਵਿਨੇ ਮਹਾਜਨ ਜੀ, ਉਹਨਾਂ ਦੇ ਬੇਟੇ ਕੋਈ ਫੁੱਲ ਪ੍ਰਵਾਨ ਕਰਨ ਆਏ ਸੀ, ਜਿਹਦੇ ਸਬੰਧ ਚ ਉਹ ਮਤਲਬ ਚੱਕੀ ਦੇ ਵਿੱਚ ਹੀ ਰੁੜ ਗਏ ਸੀਗੇ। ਤੋ ਐਨਡੀਆਰਐਫ ਨਾਲ ਰਾਬਤਾ ਕਾਇਮ ਕਰਕੇ ਇਹਦਾ ਰੈਸਕਿਊ ਆਪਰੇਸ਼ਨ ਕੱਲ੍ਹ ਤੋਂ ਚਲਾਇਆ ਗਿਆ ਸੀਗਾ ਔਰ ਵਿਨੇ ਮਹਾਜਨ ਦੀ ਬਾਡੀ ਤੇ ਕੱਲ੍ਹ ਰਿਕਵਰ ਕਰ ਲਈ ਗਈ ਸੀ। ਰਾਤ ਫਿਰ ਲੇਟ ਆਵਰ ਹੋਣ ਕਰਕੇ ਅੱਜ ਸਵੇਰ 8:05 ਦਾ ਟਾਈਮ ਸੀ ਤੇ ਹਿਮਾਚਲ ਪੁਲਿਸ ਦੇ ਨਾਲ, ਹਿਮਾਚਲ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਕੇ ਇਹ ਇੱਕ ਜੁਆਇੰਟ ਆਪਰੇਸ਼ਨ ਚੱਲ ਰਿਹਾ ਸੀਗਾ ਤੇ ਅੱਜ ਹੁਣ ਤੁਹਾਡੇ ਸਾਰੇ ਹਾਜ਼ਰੀ ਦੇ ਵਿੱਚ ਜਿਹੜੀ ਦੂਜੀ ਬਾਡੀ ਹੈ, ਉਹ ਵੀ ਰਿਕਵਰ ਕਰ ਲਈ ਗਈ ਹੈ ਔਰ ਜਿਹੜੇ ਇਹਨਾਂ ਦੇ ਵਾਰਸ ਆਏ ਆ, ਉਹਨਾਂ ਨੂੰ ਸ਼ਨਾਖਤ ਕਰਨ ਉਪਰੰਤ ਸੌਂਪ ਦਿੱਤੀ ਗਈ
ਹਾਂ ਸਰ ਜੀ, ਡੈਡ ਬੋਡੀ ਕਿੱਥੋਂ ਬਰਾਮਦ ਕੀਤੀ ਗਈ?
ਹੈ। ਡੈੱਡ ਬੋਡੀ ਆਪਣਾ ਹਾਡੀ ਦੀ ਜਿਹੜੀ ਜੀਟੀ ਰੋਡ ਦਾ ਨੈਸ਼ਨਲ ਹਾਈਵੇ ਦਾ ਪੁਲ ਆ, ਚੱਕੀ ਦਾ ਪੁਲ, ਉਹਦੇ ਤੋਂ ਕੋਈ 200 ਮੀਟਰ ਅੱਗੇ ਜਾ ਕੇ ਰਿਕਵਰ ਕੀਤੀ ਗਈ।
ਹਾਂ ਸਰ, ਕਾਫੀ ਦੁਖਦਾਈ ਹੈ, ਪਰਿਵਾਰ ਇੱਕ
ਹਾਦਸਾ ਬਹੁਤ ਦੁਖਦਾਈ ਹੈ। ਜਾਣਕਾਰੀ ਤੋਂ ਪਤਾ ਲੱਗਾ ਵੀ ਇਹ ਦੋਨੋਂ ਪਿਓ ਪੁੱਤ ਸੀਗੇ, ਪਰਿਵਾਰ ਦੇ ਵਿੱਚ ਦੁਕਾਨਦਾਰੀ ਕਰਦੇ ਸੀਗੇ ਤੇ ਇਹਨਾਂ ਤੋਂ ਪਿੱਛੇ ਮਤਲਬ ਇਹ ਜਿਹੜਾ ਮੁੰਡੇ ਦੀ ਬਾਡੀ ਬਰਾਮਦ ਹੋਈ ਸੀ, ਉਹਦੇ ਮਾਤਾ ਜੀ ਤੇ ਉਹਨਾਂ ਦੀ ਇੱਕ ਗੁੜੀਆ ਜੋ ਕਿ ਅਨਮੈਰਿਡ ਹੈ, ਉਹ ਦੋ ਹੀ ਮਾਵਾਂ ਧੀਆਂ ਪਰਿਵਾਰ ਦੇ ਵਿੱਚ ਰਹਿ ਗਈਆਂ। ਲੇਕਿਨ ਇਹ ਪਤਾ ਲੱਗਾ ਵੀ ਜਿਹੜੀ ਗੁੜੀਆ ਉਹ ਟੀਚਿੰਗ ਜੌਬ ਦੇ ਵਿੱਚ ਆ ਤੇ ਟੀਚਿੰਗ ਜੌਬ ਚ ਹੋਣ ਕਰਕੇ, ਪਰ ਇਹ ਆ ਵੀ ਪਰਿਵਾਰ ਦਾ ਬਿਲਕੁਲ ਹੀ ਅਪਸੈਟ ਹੋ ਗਿਆ।
ਇਸ ਹਾਦਸੇ ਤੋਂ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਲੋਕਾਂ ਨੂੰ ਇਹੋ ਦੇਣਾ ਚਾਹਾਂਗੇ ਵੀ ਇਹ ਜਦੋਂ ਹੁਣ ਪੂਜਾ ਦਾ ਕੰਮ ਚੱਲ ਰਿਹਾ ਤੇ ਪਠਾਨਕੋਟ ਦੇ ਵਿੱਚ ਕਾਫੀ ਨਹਿਰਾਂ ਵਗੈਰਾ ਲੰਘਦੀਆਂ, ਸਾਰਿਆਂ ਨੂੰ ਬੇਨਤੀ ਹੈ ਵੀ ਕਿਤੇ ਸੜਕ ਤੇ, ਪੁਲ ਤੇ ਜਾਂ ਪੌੜੀਆਂ ਤੋਂ ਪਿੱਛੇ ਜਿੱਥੇ ਸੰਗਲ ਵਗੈਰਾ ਲੱਗਾ, ਉੱਥੋਂ ਫੁੱਲਾਂ ਦਾ ਤੇ ਪੂਜਾ ਦਾ ਸਮਾਨ ਜਲ ਪ੍ਰਵਾਹ ਕਰਨ ਤੇ ਪਾਣੀ ਦੇ ਨੇੜੇ ਨਾ ਆਉਣ। ਵੇਖ ਲਓ ਕਿੱਡੀ ਵੱਡੀ ਟ੍ਰੈਜਡੀ ਹੈ, ਪਾਣੀ ਤੋਂ ਦੂਰ ਹੋ ਕੇ ਇਹ ਫੁੱਲ ਪ੍ਰਵਾਹ ਕੀਤੇ ਜਾਣ।
ਨਾਂ ਨਰੇਸ਼ ਕੁਮਾਰ, ਵਾਸੀ ਬਸੰਤ ਕਲੋਨੀ। ਵਿਨੇ ਮਹਾਜਨ ਜੀ ਸਾਡੇ ਪੜੋਸੀ ਨੇ ਜੀ ਬਿਲਕੁਲ। ਦੁਪਹਿਰ ਨੂੰ ਕਿਤੇ ਕੱਲ੍ਹ ਆਏ ਸੀ ਕੁਛ ਪੂਜਾ ਸਮੱਗਰੀ ਪਵਾਉਣ ਇੱਥੇ। ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਘਰਦਿਆਂ ਨੂੰ ਪਤਾ ਲੱਗ, ਇੰਤਜ਼ਾਰ ਕੀਤੀ, ਪਰ ਜਦੋਂ ਘਰ ਵਾਪਸ ਨਹੀਂ ਪਰਤੇ ਤੇ ਫਿਰ ਉਹਨਾਂ ਨੇ ਪੜਤਾਲ ਚਾਲੂ ਕੀਤੀ। ਸ਼ਾਮ ਨੂੰ ਸਾਰੀ ਕਲੋਨੀ ਵਾਲੇ ਇੱਥੇ ਆ ਕੇ ਦੇਖਿਆ ਸੀ ਤੇ ਫਿਰ ਇਤਲਾਹ ਵੀ ਕੀਤੀ ਪੁਲਿਸ ਨੂੰ, ਸਾਰੇ ਕਾਨੂੰਨੀ ਕਾਰਵਾਈ ਕੀਤੀ ਜੋ ਵੀ ਹੈਗੀ ਹੈ। ਤੇ ਹੁਣ ਸਵੇਰੇ ਵੀ ਇੱਥੇ ਆਏ ਨੇ ਤੁਹਾਡੇ ਸਾਹਮਣੇ ਸਾਰਿਆਂ ਦੇ।
ਕੋਈ ਪਰੇਸ਼ਾਨੀ ਪਰੇਸ਼ੂਨੀ ਸੀ ਉਹਨਾਂ ਦੇ ਘਰ?
ਨਹੀਂ, ਪਰੇਸ਼ਾਨੀ ਕੋਈ ਨਹੀਂ, ਪਰੇਸ਼ਾਨੀ ਕੋਈ ਨਹੀਂ ਘਰ।
ਕੋਈ ਵੀਡੀਓ ਵਗੈਰਾ ਦਿਖਾਈ ਜਾ ਰਹੀ ਤੁਹਾਡੇ ਵੱਲੋਂ ਉਹਨਾਂ ਦੀ?
ਉਹ ਤੇ ਘਰੋਂ ਜਦੋਂ ਆਏ ਸੀ ਨਾ ਉਦੋਂ, ਉਹ ਤੇ ਮੇਰੇ ਕੈਮਰੇ 'ਚ ਸਾਹਮਣੇ ਰਿਕਾਰਡਿੰਗ ਹੋਈ ਦੀ ਹੈ ਜੋ ਘਰ ਤੁਰੇ ਸੀ।
ਬੇਟਾ ਵੀ ਨਾਲ ਉਹਦੇ ਆਇਆ, ਉਹਦੇ ਦੋਨਾਂ ਦੇ।
ਤੇ ਆਏ ਕਰਦੇ?
ਹਾਂ, ਇਹਨੇ ਕੋ ਮੈਂ ਸਕੂਟੀ ਤੇ ਹੀ, ਹਾਂ।
ਸਕੂਟੀ ਇੱਥੇ ਲੱਗੀ ਹੈ?
ਸਕੂਟੀ ਸ਼ਾਮ ਨੂੰ ਇੱਥੇ ਲੱਗੀ ਦੀ ਸੀ, ਜਦੋਂ ਅਸੀਂ ਆਏ ਸਕੂਟੀ ਇੱਥੇ ਸੀ।
ਤਰੀਕ ਨਾ ਕੋਈ ਤਕਰੀਬਨ ਇਹ 2 ਵਜੇ ਘਰੋਂ ਆਏ ਆ, ਕੋਈ ਪੂਜਾ ਦੀ ਸਮੱਗਰੀ ਪ੍ਰਵਾਨ ਵਾਸਤੇ ਆਏ ਸੀ। ਬਸੰਤ ਕਲੋਨੀ ਬਿਨੇ ਮਹਾਜਨ ਤੇ ਉਹਨਾਂ ਦਾ ਲੜਕਾ ਦੋਨੋਂ ਆਏ। ਤੇ ਉਹਦੇ ਬਾਅਦ ਇਹਨਾਂ ਦੇ ਘਰ ਕਾਫੀ ਮਤਲਬ 1-2 ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗਾ ਵੀ ਉਹ ਵਾਪਸ ਨਹੀਂ ਆਇਆ। ਉਹਨਾਂ ਨੇ ਫੋਨ ਫੋਨ ਲਾਇਆ, ਫੋਨ ਬੰਦ ਸੀਗਾ। ਫਿਰ ਜਦੋਂ ਅਸੀਂ ਸਾਰਾ ਮਹੱਲਾ ਤਕਰੀਬਨ ਇੱਥੇ ਆ ਕੇ ਦੇਖਿਆ ਤੇ ਇੱਥੇ ਮਤਲਬ ਇੱਕ ਬੋਡੀ ਦੇਖੀ, ਥੋੜੀ ਜਿਹੀ ਝਲਕ ਪਈ, ਪਰ ਉਹ ਬੋਡੀ ਪਾਣੀ ਕਰਕੇ ਅੱਗੇ ਬਹਾਵ ਜਿਹੜਾ ਉਹ ਤੇਜ਼ ਹੋਣ ਕਰਕੇ ਉਹ ਰੁੜ ਗਈ। ਫਿਰ ਉਸ ਤੋਂ ਬਾਅਦ ਲੱਗਿਆ ਕਿ ਉਹਨਾਂ ਦਾ ਪੈਰ ਪੂਰ ਫਿਸਲ ਕੇ ਉਹ ਪਾਣੀ ਦੇ ਵਿੱਚ ਚਲ ਗਿਆ। ਇੱਕ ਬੋਡੀ ਹੁਣ ਅੱਜ ਥੋੜੀ ਦੇਰ ਪਹਿਲਾਂ ਮਿਲ ਗਈ ਆ ਤੇ ਇੱਕ ਦਾ ਅਜੇ ਕੋਈ ਪਤਾ ਨਹੀਂ ਹੈ ਜੀ।
ਕਿਹਦੀ ਬੋਡੀ ਮਿਲੀ?
ਬਿਨੇ ਬਿਨੇ ਮਹਾਜਨ ਦੀ ਮਿਲੀ ਹੈ ਸ਼ਾਇਦ।
ਕੀ ਕਾਰਨ ਕੀ ਲੱਗਦਾ, ਕਿਸ ਤਰੀਕੇ ਨਾਲ ਹਾਦਸਾ ਹੋਇਆ?
ਪੈਰ ਫਿਸਲਣ ਦਾ ਕਾਰਨ ਹੀ ਹੋਇਆ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਹਰ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।